ਚੋਹਲਟੀ ਖੇੜੀ ਦੇ ਵਿੱਚ ਖੜੇ ਆ। ਦੇਖੋ ਤੁਸੀਂ, ਇੱਥੇ ਅੱਗ ਲੱਗਣ ਦੇ ਨਾਲ ਸੈਕੜੇ ਏਕੜ ਜਿਹੜਾ ਕਰਚੇ ਨੇ ਇੱਥੇ ਫੁੱਕ ਗਏ। ਬਹੁਤ ਵੱਡਾ ਨੁਕਸਾਨ ਹੋਇਆ ਔਰ ਤਕਰੀਬਨ ਦੋ ਘੰਟੇ ਦੋ ਘੰਟੇ ਪਹਿਲਾਂ ਫਾਇਰ ਬ੍ਰਿਗੇਡ ਨੂੰ ਅਸੀਂ ਇੱਥੇ ਫੋਨ ਕਰ ਚੁੱਕੇ ਹਾਂ, ਪਰ ਹਲੇ ਤੱਕ ਕੋਈ ਵੀ ਫਾਇਰ ਬ੍ਰਿਗੇਡ ਜਿਹੜੀ ਇਸ ਇਲਾਕੇ ਵਿੱਚ ਨਹੀਂ ਪਹੁੰਚੀ। ਕਿਸਾਨ ਆਪਣੇ ਤੌਰ ਤੇ, ਇਲਾਕੇ ਦੇ ਲੋਕ ਆਪਣੇ ਤੌਰ ਤੇ, ਪਿੰਡ ਦੇ ਲੋਕ ਆਪਣੇ ਤੌਰ ਤੇ ਵੱਡੇ ਪੱਧਰ ਤੇ ਟਰੈਕਟਰਾਂ ਨਾਲ ਜਾਂ ਕਿਸੇ ਵੀ ਤਰੀਕੇ ਨਾਲ ਜਿਹੜਾ ਅੱਗ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਅਜੇ ਵੀ ਦੇਖੋ ਤੁਸੀਂ ਅੱਗ ਕਿਵੇਂ ਅੱਗ ਅਜੇ ਵੀ ਅੱਗ ਵੱਧ ਰਹੀ ਹੈ। ਅੱਗ ਪੂਰੇ ਜ਼ੋਰ ਸ਼ੋਰ ਨਾਲ ਲੱਗੀ ਹੋਈ ਆ ਔਰ ਪ੍ਰਸ਼ਾਸਨ ਨੇ ਬਿਲਕੁਲ ਅਣਗਹਿਲੀ ਕੀਤੀ ਆ। ਕੋਈ ਪ- ਇੱਥੇ ਪਹਿਲੀ ਗੱਲ ਤਾਂ ਫੋਨ ਨਹੀਂ ਚੱਕਦੇ ਫਾਇਰ ਬ੍ਰਿਗੇਡ ਵਾਲੇ। ਜੇ ਕਿਸੇ ਨੇ ਫੋਨ ਚੱਕਿਆ ਤਾਂ ਉਹ ਹਲੇ ਤੱਕ ਦੋ ਘੰਟੇ ਹੋ ਗਏ, ਅਜੇ ਤੱਕ ਵੀ ਸਾਰੇ ਇੱਥੇ ਇਲਾ- ਇਲਾਕਾ ਕਰਚੇ ਜਿਹੜੇ ਸਾਰੇ ਫੁੱਕ ਗਏ ਔਰ ਫਾਇਰ ਬ੍ਰਿਗੇਡ ਹਲੇ ਤੱਕ ਨਹੀਂ ਪਹੁੰਚੀ। ਬੜੇ ਦੁੱਖ ਦੀ ਗੱਲ ਹੈ ਵੀ ਐਸ ਇਹੋ ਜਿਹੇ ਮੌਸਮ ਦੇ ਵਿੱਚ, ਇਹੋ ਜਿਹੇ ਸਮੇਂ ਦੇ ਜਦੋਂ ਸਾਡਾ ਮੌਸਮ ਐਸਾ ਹੈ ਵੀ ਜਦੋਂ ਅਹ, ਜਿਹੜੀ ਅੱਗ ਲੱਗਣ ਦਾ ਖਤਰਾ ਬਣਿਆ ਹੋਇਆ, ਹਰ ਬਲਾਕ ਦੇ ਵਿੱਚ ਫਾਇਰ ਬ੍ਰਿਗੇਡ ਖੜਨੀ ਚਾਹੀਦੀ ਹੈ, ਹਰ ਵੀਹ ਵੀਹ ਪਿੰਡਾਂ ਦੇ ਬਾਅਦ ਵੀ- ਜਿਹੜੀ ਫਾਇਰ ਬ੍ਰਿਗੇਡ ਖੜਨੀ ਚਾਹੀਦੀ ਹੈ। ਔਰ ਜਿਹੜੀ ਬਿਜਲੀ ਹੈ, ਬਿਜਲੀ ਦਾ ਕੋਈ ਸਿਸਟਮ ਚਾਹੀਦਾ। ਅੱਜ ਪੰਜ ਜਗ੍ਹਾ ਅੱਗ ਲੱਗੀ, ਰਜਿੰਦਰਗੜ੍ਹ ਵੀ ਲੱਗੀ, ਢੋਲਾ ਵੀ ਲੱਗੀ, ਸਲੇਮਪੁਰ ਵੀ ਲੱਗੀ, ਚੋਹਲਟੀ ਖੇੜੀ ਵੀ ਲੱਗੀ, ਪਰ ਪ੍ਰਸ਼ਾਸਨ ਨੇ ਟੋਟਲੀ ਅਣਗਹਿਲੀ ਪ੍ਰਸ਼ਾਸਨ ਦੀ ਅੱਜ। ਔਰ ਜੋ ਇੰਨਾ ਨੁਕਸਾਨ, ਵੱਡਾ ਨੁਕਸਾਨ ਹੋਇਆ, ਇਹਦੀ ਭਰਪਾਈ ਕੌਣ ਕਰੇਗਾ? ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਇੰਨਾ ਵੱਡਾ ਕਿਸਾਨਾਂ ਦਾ ਨੁਕਸਾਨ ਹੋਇਆ ਇੱਥੇ, ਇਹ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਇਹਨਾਂ ਨੂੰ ਜਿੰਨਾ ਮੁਆਵਜ਼ਾ, ਘੱਟੋ ਘੱਟ ਦਸ ਹਜ਼ਾਰ ਪ੍ਰਤੀ ਏਕੜ ਦਾ ਮੁਆਵਜ਼ਾ ਹਰ ਕਿਸਾਨ ਨੂੰ ਮਿਲਣਾ ਚਾਹੀਦਾ। ਜਿੱਡਾ ਅੱਜ ਇੱਥੇ ਚੋਹਲਟੀ ਖੇੜੀ ਦੇ ਵਿੱਚ ਅਸੀਂ ਖੜੇ ਹਾਂ, ਇੱਥੇ ਜਿੱਡਾ ਵੱਡਾ ਨੁਕਸਾਨ ਦੇਖੋ ਤੁਸੀਂ, ਅੱਜ ਵੀ ਹਜੇ ਵੀ ਅੱਗ ਬਲ ਰਹੀ ਹੈ। ਟਰੈਕਟਰਾਂ ਦਾ ਵੀ ਕੋਈ ਜ਼ੋਰ ਨਹੀਂ ਚੱਲ ਰਿਹਾ, ਲੋਕਾਂ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ। ਲੋਕ ਹਾਰ ਥੱਕ ਕੇ ਬੈਠ ਗਏ ਵੀ ਹੁਣ ਜਦੋਂ ਅੱਗ ਰੁਕੇ ਨਹੀਂ ਰਹੀ, ਅੱਗ ਬੁਝੇ ਨਹੀਂ ਰਹੀ, ਫਿਰ ਅਸੀਂ ਕੀ ਕਰ ਸਕਦੇ ਹਾਂ? ਨਾ ਕੋਈ ਸਾਡੇ ਕੋਲ ਸਾਧਨ ਹੈ ਇੱਥੇ, ਪਾਣੀ ਦਾ ਸਾਧਨ ਹੈ ਕਿਸੇ ਕਿਸਮ ਦਾ। ਸੋ ਅਸੀਂ ਪ੍ਰਸ਼ਾਸਨ ਨੂੰ ਅੱਜ ਵੀ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਅਜੇ ਸਮਾਂ ਬਾਕੀ ਪਿਆ, ਇਹਦੇ ਵੱਲ ਵੀ ਧਿਆ- ਧਿਆਨ ਜਿਹੜਾ ਧਿਆਨ ਦਿੱਤਾ ਜਾਵੇ। ਬੜਾ ਧੂੰਆਂ ਪੈ ਰਿਹਾ, ਗੱਲ ਵੀ ਨਹੀਂ ਹੋ ਰਹੀ। ਸੋ ਇਸ ਕਰਕੇ ਅਹ, ਅਸੀਂ ਜਿੱਥੇ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਨਾਂ ਕਿਸਾਨਾਂ ਦੀ ਮਦਦ ਕੀਤੀ ਜਾਵੇ, ਉੱਥੇ ਜਿਹੜਾ ਜਿੰਨੇ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੇ ਨੁਕਸਾਨ ਤੋਂ ਬਚਾਅ ਲਈ ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।